ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ PREM EYE AND MATERNITY HOSPITAL Barnala ਵਿੱਚ, ਇੱਕ ਐਸਾ ਹਸਪਤਾਲ ਜਿੱਥੇ ਇਲਾਜ ਸਿਰਫ ਡਿਊਟੀ ਨਹੀਂ, ਇੱਕ ਇਮਾਨਦਾਰ ਸੇਵਾ ਹੈ। ਇੱਥੇ ਹਰ ਮਰੀਜ਼ ਸਾਡੇ ਲਈ ਇੱਕ ਮੈਂਬਰ ਹੈ ਸਾਡੇ ਪਰਿਵਾਰ ਦਾ। ਅਸੀਂ ਕੰਮ ਨਹੀਂ ਕਰਦੇ, ਅਸੀਂ ਇੱਕ ਦੂਜੇ ਨਾਲ ਜਿਉਂਦੇ ਹਾਂ ਤੇ ਸਾਥ ਨਿਭਾਉਂਦੇ ਹਾਂ। ਸਾਡਾ ਵਿਸ਼ਵਾਸ ਹੈ ਕਿ ਰੋਗ ਸਿਰਫ ਦਵਾਈ ਨਾਲ ਨਹੀਂ, ਪਿਆਰ, ਸਬਰ ਅਤੇ ਪਰਿਵਾਰਕ ਮਾਹੌਲ ਨਾਲ ਵੀ ਠੀਕ ਹੁੰਦੇ ਨੇ। ਅਸੀਂ ਇੱਥੇ ਹਾਂ ਤੁਹਾਡੇ ਨਾਲ ਹਰ ਪਲ। ਆਈ ਡਿਪਾਰਟਮੈਂਟ ਵਿੱਚ ਤੁਹਾਨੂੰ ਮਿਲਦਾ ਹੈ ਆਧੁਨਿਕ cataract surgery, bladeless LASIK, laser, retinal checkups, ਬੱਚਿਆਂ ਦੀਆਂ ਅੱਖਾਂ ਦੀ ਸੰਭਾਲ ਤੇ ਹੁਣ ਬਰਨਾਲਾ ਦਾ ਪਹਿਲਾ ਫੁੱਲੀ ਆਟੋਮੇਟਿਡ ਲੈਸਿਕ ਸੈਂਟਰ, ਜਿੱਥੇ ਚਸ਼ਮੇ ਤੋਂ ਮਿਲਦੀ ਆਜ਼ਾਦੀ, ਬਿਨਾਂ ਦਰਦ, ਬਿਨਾਂ ਕੱਟ। ਮੈਟਰਨਿਟੀ ਡਿਪਾਰਟਮੈਂਟ, ਜਿੱਥੇ ਨਵਾਂ ਜੀਵਨ ਆਉਂਦਾ ਹੈ, ਮਾਂ ਦੀ ਮਮਤਾ ਨੂੰ ਮਿਲਦੀ ਹੈ ਡਾਕਟਰੀ ਸੁਰੱਖਿਆ। ਇੱਥੇ ਉਪਲਬਧ ਹਨ safe delivery options, experienced gynecologists, painless delivery। ਇੱਥੇ ਨਰਸਿੰਗ ਸਟਾਫ, ਸਹਿਯੋਗੀ ਡਾਕਟਰ ਤੇ ਸਾਰਾ ਟੀਮ ਤੁਹਾਡੇ ਦੁੱਖ 'ਚ ਵੀ ਤੁਹਾਡੇ ਨਾਲ ਖੜੀ ਹੈ। ਇਲਾਜ ਵੀ ਇੱਥੇ ਮਿਲਦਾ ਹੈ ਤੇ ਦੁਆਵਾਂ ਵੀ। PREM EYE AND MATERNITY HOSPITAL, ਸਾਡਾ ਪਰਿਵਾਰ ਤੁਹਾਡੇ ਪਰਿਵਾਰ ਲਈ। ਸਾਡੇ ਪਰਿਵਾਰ ਦਾ ਹਿੱਸਾ ਬਣੋ। PREM EYE AND MATERNITY HOSPITAL, ਜਿੱਥੇ ਇਲਾਜ ਵੀ ਘਰ ਵਾਂਗ ਹੁੰਦਾ ਹੈ।